ਸਤਿ ਸ਼੍ਰੀ ਅਕਾਲ ਜੀ। ਅੱਜ ਬਾਈ ਜੀ ਤੁਹਾਨੂੰ ਅਸੀਂ ਗੱਡੀ ਚਲਾਉਣ ਬਾਰੇ ਦੱਸਦੇ ਹਾਂ ਜੀ, ਵੀ ਕਿੱਦਾਂ ਗੱਡੀ ਚਲਾਉਣੀ ਆ। ਵੈਸੇ ਤਾਂ ਅੱਜ ਕੱਲ੍ਹ ਸਾਰੇ ਹੀ ਜਾਣਦੇ ਆ, ਅਤੇ ਵੀ ਜਿਹੜੇ ਬੱਚੇ ਨੂੰ ਨਹੀਂ ਆਉਂਦੀ, ਕਿਸੇ ਨੂੰ, ਬਜ਼ੁਰਗ ਆ ਚਾਹੇ ਕੋਈ ਲੇਡੀਜ਼ ਆ, ਕੋਈ ਵੀ ਆ, ਉਹਦੇ ਬਾਰੇ ਨੌਲੇਜ ਦੱਸਦੇ ਜੀ ਗੱਡੀ ਬਾਰੇ ਵੀ ਕਿਵੇਂ ਚਲਾਉਣੀ ਆ, ਕਿਵੇਂ ਸਿੱਖਣੀ ਆ ਪਹਿਲੀ ਵਾਰ, ਘਰ ਬੈਠੇ ਹੀ ਸਿੱਖ। ਠੀਕ ਆ ਜੀ। ਸਟਾਰਟ ਕਰੋ ਗੱਡੀ ਇੱਦਾਂ, ਸਟਾਰਟ ਕਰਨ ਦੀ ਇੱਦਾਂ। ਠੀਕ ਹੈ ਜੀ, ਸਟਾਰਟ ਹੋ ਗਈ, ਸਟਾਰਟ ਹੋ ਗਈ ਜੀ। ਪਹਿਲਾਂ ਆਪਾਂ ਸਭ ਤੋਂ ਕੀ ਕਰਨਾ ਜੀ, ਰੇਸ ਇੱਦਾਂ ਦੇਣੀ ਜੀ। ਪਹਿਲਾਂ ਨਾ ਇੱਦਾਂ ਹੀ ਜੇ ਆਪਾਂ ਚਲਾਉਣ ਸਿੱਖਣੀ ਆ, ਇੱਦਾਂ ਹੀ ਇਹਨੂੰ ਰੇਸ ਕਰ ਕਰਕੇ ਦੇਖਣਾ, ਐਕਸਪੀਰੀਅੰਸ ਵੱਧ ਜੂਗਾ ਵੀ ਹਾਂ ਰੇਸ ਇੰਨੀ ਆਉਂਦੀ ਆ। ਫਿਰ ਆਪਣਾ ਕੀ ਹੋਊਗਾ, ਪੈਰ ਟਿਕ ਜਾਂਦੇ। ਫਿਰ ਇੱਦਾਂ ਹੀ ਕਲੱਚ ਨੂੰ ਪੰਜ ਸੱਤ ਸੱਤ ਵਾਰਾਂ ਕਰੋ, 10 ਵਾਰਾਂ ਕਰੋ, ਨਹੀਂ ਤਾਂ ਡੇਲੀ ਪੰਜ ਸੱਤ ਵਾਰਾਂ ਕਰੋ। ਠੀਕ ਹੈ ਜੀ। ਫਿਰ ਕੀ ਹੈ ਜੀ, ਫਿਰ ਆਹ ਬ੍ਰੇਕ ਆ ਜੀ ਇਹਦੇ, ਇੱਦਾਂ ਬ੍ਰੇਕ ਨੱਪਣੀ ਜੀ। ਇਹਨੂੰ ਸਿੱਖਣੀ ਹੈ ਬਸ ਆਪਾਂ ਵਾਰ ਵਾਰ ਵੀ ਇੱਦਾਂ ਪੈਰ ਆਪਣੇ ਦਿਮਾਗ 'ਚ ਇੱਦਾਂ ਆ ਜਾਂਦਾ ਵੀ ਹਾਂ ਇੱਦਾਂ ਇੱਦਾਂ ਵੀ ਸਟਾਰਟ ਹੋ ਗਈ। ਆਹ ਬ੍ਰੇਕ ਨੱਪਣੀ, ਬ੍ਰੇਕ ਇੱਦਾਂ ਇੱਦਾਂ ਨੱਪਣੀ, ਠੀਕ ਹੈ ਜੀ। ਫਿਰ ਇਹਦਾ ਕਲੱਚ ਨੱਪੋ, ਘੱਟੋ ਘੱਟ 20-25 ਵਾਰ ਕਰੋ ਇੱਦਾਂ। ਰੇਸ ਪਹਿਲਾਂ ਕਰਕੇ ਦੇਖੋ ਵੀ ਕਿੰਨੀ ਕੁ ਰੇਸ ਇੱਦਾਂ ਹੁੰਦੀ ਹੈ, ਜਿਵੇਂ ਮੋਟਰਸਾਈਕਲ ਸਕੂਟਰ ਦੀ ਆਪਾਂ ਦੇ ਕੇ ਹੱਥ ਨੂੰ ਚੈੱਕ ਕਰਦੇ ਹਾਂ, ਉੱਦਾਂ ਹੀ। ਫਿਰ ਇਹਦੇ ਗੇਅਰ ਆ ਜੀ, ਆਹ ਸੀ ਛੇ ਗੇਅਰ ਆ ਜੀ ਇਹਦੇ। ਅਤੇ ਇਹ ਫਿਰ ਪਹਿਲਾ ਪਾ ਲਓ, ਫਿਰ ਹੌਲੀ ਹੌਲੀ ਕਲੱਚ ਛੱਡੋ, ਹੌਲੀ ਹੌਲੀ ਛੱਡਣ ਨਾਲ ਪੰਜ ਚਾਰ ਵਾਰਾਂ ਹੌਲੀ ਹੌਲੀ ਤੋਰੋ ਤਾਂ ਇੱਦਾਂ ਸਿੱਖ ਜਾਂਦਾ ਜੀ। ਬਾਕੀ ਆਹ ਹੈਗੀਆਂ ਜੀ, ਇਹਦੀ ਲਾਈਟਾਂ ਆ ਗਈਆਂ ਜੀ, ਠੀਕ ਹੈ ਜੀ। ਇੱਥੇ ਪੂਰੇ ਔਨ ਕਰਨ ਲਾਈਟਾਂ ਆ ਜਾਂਦੀਆਂ, ਚੱਲ ਪੈਂਦੀਆਂ। ਅਤੇ ਇੱਕ ਗੱਲ ਹੋਰ ਆ ਜੀ, ਅੱਜ ਕੱਲ੍ਹ ਵੈਸੇ ਤਾਂ ਅੱਜ ਕੱਲ੍ਹ ਦੇ ਮੁੰਡਿਆਂ ਨੂੰ ਨਹੀਂ ਪਤਾ, ਵੈਸੇ ਜਿਹੜੇ ਪੁਰਾਣੇ ਡਰਾਈਵਰ ਉਹਨਾਂ ਤੋਂ ਜ਼ਿਆਦਾ ਕਰ ਪਤਾ। ਇਹ ਡਿੱਪਰ ਹੁੰਦਾ ਜੀ ਇੱਦਾਂ ਉੱਪਰ ਹੇਠਾਂ। ਆਹ ਦੇਖੋ ਜੀ, ਲਾਈਟ ਆਉਂਦੀ ਆ, ਇਹ ਫੁੱਲ ਲਾਈਟ ਆ ਗਈ ਜੀ, ਹੈੱਡਲਾਈਟਾਂ, ਅਤੇ ਇੱਥੇ ਡਿਮ ਆ ਜਾਂਦੀ ਜੀ। ਇਹਦਾ 65 ਦਾ ਮਤਲਬ ਇਹ ਹੁੰਦਾ ਜੀ, ਅਗਲੇ ਦੇ ਅੱਖਾਂ 'ਚ ਨਾ ਵੱਜਣ। ਜਿਹੜਾ ਫੁੱਲ ਅੱਜ ਕੱਲ੍ਹ ਗੱਡੀਆਂ ਚਲਾਉਂਦੇ ਜੀ ਲੋਕ ਜ਼ਿਆਦਾ, ਫੁੱਲ ਨਹੀਂ ਚਲਾਉਣੀ ਚਾਹੀਦੀ, ਕਿਉਂਕਿ ਅਗਲੀ ਗੱਡੀ ਨੂੰ ਮੂਹਰਲੀ ਨੂੰ ਦਿਖਦਾ ਨਹੀਂ ਜੇ ਫੁੱਲ ਚਲਾਇਆ ਹੁੰਦਾ, ਅੱਖਾਂ 'ਚ ਵੱਜਦੀ ਜੀ ਕੁਛ, ਤਾਂ ਕਰਕੇ ਜ਼ਿਆਦਾ ਐਕਸੀਡੈਂਟ ਦੇ ਵੀ ਚਾਂਸ ਵੱਧ ਜਾਂਦੇ ਜੀ। ਬਹੁਤ ਲੋਕਾਂ ਨੂੰ ਘੱਟ ਪਤਾ ਜੀ ਆਹ ਲਾਈਟ ਬਾਰੇ, ਡਿੱਪਰ ਫੁੱਲ, ਡਿਮ ਫੁੱਲ ਬਾਰੇ, ਇਹਨੂੰ ਕਹਿੰਦੇ ਜੀ ਡਿਮ ਫੁੱਲ। ਅਤੇ ਆਹ ਇੰਡੀਕੇਟਰ ਹੋ ਗਿਆ ਜੀ, ਇਹੀ ਡੰਡੀ 'ਤੇ ਹੁੰਦੇ ਜੀ ਇੰਡੀਕੇਟਰ। ਅਤੇ ਆਹ ਇੱਧਰਲਾ ਸੱਜੇ ਵਾਲੇ ਸਾਈਡ ਦਾ ਹੋ ਗਿਆ ਜੀ ਇੰਡੀਕੇਟਰ। ਅਤੇ ਆਹ ਬੈਂਪਰ ਵਾਲੇ ਆ ਗਏ ਜੀ, ਠੀਕ ਹੈ ਜੀ। ਬੈਂਪਰ ਨੂੰ ਐਂ ਕਰੋਗੇ ਤਾਂ ਬੈਂਪਰ ਚੱਲ ਪਈ। ਬੈਂਪਰ ਦੇਖੋ ਜੀ, ਐਂ ਚੱਲ ਪਈ, ਠੀਕ ਹੈ ਜੀ। ਸੀਸੇ ਉੱਪਰ ਹੇਠਾਂ ਹੁੰਦੇ ਜੀ ਆਟੋਮੈਟਿਕ। ਆਹ ਸੀਸੇ ਦੇ ਬਟਨ ਜੀ ਸਾਰੇ। ਅਤੇ ਆਹ ਸੀਸੇ ਜਿਹੜੇ ਸਾਈਡ ਵਾਲੇ ਸੀਸੇ ਹੁੰਦੇ ਜੀ, ਆਹ ਸਾਈਡ ਵਾਲੇ ਸੀਸੇ ਇੱਧਰ ਵੀ ਹੁੰਦੇ ਜੀ, ਇੱਧਰੋਂ ਹੇਠਾਂ ਉੱਪਰ ਨੂੰ ਹੁੰਦੇ ਜੀ। ਅਤੇ ਆਹ ਬਾਕੀ ਲੌਕ ਹੁੰਦੀ ਜੀ, ਆਹ ਦੇਖੋ, ਇਹਦੇ ਲੌਕ ਹੁੰਦੀ ਆ। ਗੱਡੀ ਤਾਕੀ ਖੁੱਲ੍ਹੀ ਆ ਤਾਂ ਕਰਕੇ ਨਹੀਂ ਲੌਕ ਲੱਗ ਰਹੀ। ਹੁਣ ਲੱਗਣਗੇ ਜੀ, ਆਹ ਦੇਖੋ, ਗੌਰ ਨਾਲ ਦੇਖਿਓ।
ਠੀਕ ਹੈ ਜੀ। ਬਾਕੀ ਗੱਲ ਆਹ ਹੈਂਡ ਬ੍ਰੇਕ ਆ ਜੀ, ਹੈਂਡ ਬ੍ਰੇਕ ਜ਼ਰੂਰੀ ਆ ਜੀ, ਹੈਂਡ ਬ੍ਰੇਕ ਲਾਉਣੇ। ਬਾਕੀ ਉਹ ਬੱਤੀ ਵੀ ਆ ਜਾਂਦੀ ਅੰਦਰ ਇਹਦੀ ਸਾਈਡ, ਬੱਤੀ ਆ ਰਹੀ ਜੀ। ਹੁਣ ਦੇਖੋ ਜੀ, ਹੈਂਡ ਬ੍ਰੇਕ ਬੰਦ ਹੋ ਗਏ, ਚੱਲ ਪਈ ਜੀ। ਇੱਕ ਗੱਲ ਹੋਰ ਧਿਆਨ 'ਚ, ਜੇ ਬ੍ਰੇਕਾਂ ਵਾਲੀ ਬੱਤੀ ਤਾਂ ਆਉਂਦੀ ਹੁੰਦੀ ਆ ਜੇ ਮੋਬਿਲ ਆਇਲ ਵੀ ਗੱਡੀ ਦਾ ਖਤਮ ਹੋ ਜੇ, ਬ੍ਰੇਕ ਸੋਰੀ ਬ੍ਰੇਕ ਵੀ ਖਤਮ ਹੋ ਜੇ ਤਾਂ ਵੀ ਬੱਤੀ ਆ ਜਾਂਦੀ ਜੀ। ਇਹਦਾ ਵੀ ਧਿਆਨ ਰੱਖਣਾ ਪੈਣਾ। ਬਾਕੀ ਆ ਡੈਕ ਬਾਰੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਊਗਾ ਜੀ। ਡੈਕ ਇੱਦਾਂ, ਡੈਕ ਬਾਰੇ ਤਾਂ ਸਾਰਿਆਂ ਨੂੰ ਪਤਾ ਹੀ ਹੈ ਜੀ ਤੁਹਾਨੂੰ। ਦੇਖੋ ਜੀ, ਇਹਦਾ ਡੈਕ ਚੱਲ ਹੀ ਪੈਣਾ ਜੀ। ਠੀਕ ਹੈ ਜੀ, ਹੁਣ ਤੁਹਾਨੂੰ ਅੱਗੇ ਕਰਕੇ ਦਿਖਾਉਣਾ ਜੀ। ਦੇਖੋ ਜੀ, ਆ ਪਹਿਲਾਂ ਗੇਅਰ ਇੱਦਾਂ ਪਾਉਣਾ ਜੀ। ਆਪਾਂ ਕੀ ਕਰਨਾ, ਹੌਲੀ ਹੌਲੀ ਚਲਾਉਣਾ ਜੀ। ਕੋਈ ਵੀ ਨਵਾਂ ਬੰਦਾ ਜਿਹੜਾ ਸਿੱਖਦਾ, ਹੌਲੀ ਹੌਲੀ ਕਲੱਚ ਛੱਡਣਾ ਜੀ ਬਸ। ਰੇਸ ਤਾਂ ਪਹਿਲੀ ਗੱਲ ਦੇਣੀ ਨਹੀਂ, ਬਹੁਤ ਘੱਟ ਦੇਣੀ, ਇੱਦਾਂ ਦਾ ਹੌਲੀ ਹੌਲੀ ਛੱਡਣਾ ਜੀ। ਧਿਆਨ ਨਾਲ ਦੇਖੋ ਜੀ। ਸੋ।